ਗਾਜ਼ਾ ਦੇ ਵਿੱਚ ਅਖੀਰ ਜਿਹੜੇ ਗਾਜ਼ਾ 'ਚ ਰਹਿੰਦੇ ਲੋਕ ਹੈ, ਉਹ ਸਾਰੇ ਹਮਾਸ ਥੋੜ੍ਹੀ ਹੈ, ਮਰ ਉਹ ਰਹੇ ਨੇ। ਗਿਣਤੀ 50,000 ਮਿਨੀਮਮ ਹੈ ਜੀ, ਵੈਸੇ 60 65 ਕਹੀ ਜਾ ਰਹੀ ਹੈ। 50,000 ਦੇ ਨੇੜੇ ਇੱਕ ਜਗ੍ਹਾ ਤੋਂ ਲੋਕਾਂ ਦਾ ਮਰ ਜਾਣਾ ਥੋੜ੍ਹੀ ਜਿਹੀ ਥਾਂ ਦੇ ਵਿੱਚੋਂ ਬਹੁਤ ਵੱਡੀ ਗੱਲ ਹੈ। ਇਸ ਵੇਲੇ ਦੁਨੀਆ ਦੇ ਸਭ ਤੋਂ ਵੱਧ ਅਪਾਹਜ ਬੱਚੇ ਜੇ ਕਿਸੇ ਦੇਸ਼ ਦੇ ਵਿੱਚ ਹੈਗੇ ਨੇ ਤਾਂ ਗਾਜ਼ਾ ਦੇ ਵਿੱਚ। ਉਹ ਲੋਕਾਂ ਨਾਲ ਇੰਨੀ ਬੁਰੀ ਹਾਲਤ ਹੈ, ਉਧਰੋਂ ਇਜ਼ਰਾਈਲ ਬੰਬ ਸਿੱਟੀ ਜਾ ਰਿਹਾ, ਉਧਰੋਂ ਹਮਾਸ ਵਾਲੇ ਘੂਰ ਘੂਰ ਰੱਖਦੇ ਆ। ਕਿਉਂ ਰੱਖਦੇ ਆ? ਉਹਨਾਂ ਨੂੰ ਸ਼ੀਲਡ ਦੇ ਤੌਰ ਤੇ ਵਰਤਦੇ ਆ। ਜਿੱਥੇ ਬਹੁਤ ਲੋਕ ਹੋਣਗੇ, ਬੱਚੇ ਹੋਣਗੇ ਜਾਂ ਹਸਪੀਟਲ ਹੋਊਗਾ, ਉੱਥੇ ਬੰਬਾਰਡਮੈਂਟ ਘੱਟ ਹੋਏਗੀ, ਲੋਕਾਂ ਨੂੰ ਵਰਤੇ। ਅਖੀਰ ਉਹ ਲੋਕ ਅੱਕ ਗਏ, ਮਰੇ ਤਾਂ ਹੋਏ ਆ ਉਹ। ਤੇ ਉਸ ਜਗ੍ਹਾ ਦੇ ਉੱਤੇ ਜੀ ਉਹਨਾਂ ਲੋਕਾਂ ਨੇ ਅਖੀਰ ਅੱਕਿਆ ਹੋਏ ਨੇ ਮੁਜ਼ਾਹਰਾ ਕੀਤਾ ਕਿ ਜਿਹੜੀ ਹਮਾਸ ਆ, ਉਹ ਸਿੱਧਾ ਕਿਹਾ, ਹਮਾਸ ਤੁਸੀਂ ਇੱਥੋਂ ਬਾਹਰ ਨਿਕਲੋ, ਸਾਨੂੰ ਜਿਉਣ ਦਿਓ। ਔਰ ਸੱਚੀ ਉਹ ਲੋਕ ਡਿਜ਼ਰਵ ਕਰਦੇ ਆ ਜਿਉਣਾ। ਉਹਨਾਂ ਨੇ ਕੀ ਕਸੂਰ ਕੀਤਾ? ਇਹ ਕਸੂਰ ਵੀ ਗਾਜ਼ਾ 'ਚ ਰਹਿੰਦੇ ਨੇ, ਉਸ ਏਰੀਏ 'ਚ ਪੈਦਾ ਹੋਏ ਨੇ। ਉਧਰੋਂ ਇਜ਼ਰਾਈਲ ਕੁੱਟਣ ਲੱਗਿਆ ਤੇ ਰਹਿੰਦਾ ਖੁੰਦਾ ਟਰੰਪ ਕਹਿੰਦਾ ਮੈਂ ਹੁਣ ਉੱਥੇ ਰਿਜ਼ੋਰਟਸ ਬਣਾਉਣੇ ਨੇ। ਕਮਾਲ ਦੀ ਗੱਲ, ਕਿੱਧਰ ਨੂੰ ਜਾ ਰਹੀ ਹੈ ਦੁਨੀਆ? ਟਰੰਪ ਨੂੰ ਤਾਂ ਖੈਰ ਕੋਈ ਤਰਸਾ ਨਹੀਂ ਕਿ ਨਾ ਨੇਤਨਯਾਹੂ ਨੂੰ ਹੈ, ਉਹ ਵੀ ਉਹਨੂੰ ਮਿਡਲ ਈਸਟ ਦਾ ਬੁੱਚੜ ਕਈ ਕਹਿੰਦੇ ਆ ਜੀ। I guess maybe they right.